ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਨਰਿੰਦਰ ਜੱਗਾ, ਵਾਚਿਕਾ ਅਮਨਪ੍ਰੀਤ ਕੌਰ। ਵਿਸ਼ਵ ਆਤਮ ਹੱਤਿਆ ਰੋਕਥਾਮ ਦਿਵਸ ਹਰ ਸਾਲ ਦਸ ਸਤੰਬਰ ਨੂੰ ਮਨਾਇਆ ਜਾਂਦਾ ਹੈ। ਇਸ ਦਿਹਾੜੇ ਦੀ ਸ਼ੁਰੂਆਤ ਦੋ ਹਜ਼ਾਰ ਤਿੰਨ ਵਿੱਚ ਆਤਮ ਹੱਤਿਆ ਰੋਕੂ ਸੰਸਥਾ ਨੇ ਵਿਸ਼ਵ ਸਿਹਤ ਸੰਗਠਨ ਅਰਥਾਤ ਡਬਲਿਊ ਐਚ ਓ ਨਾਲ ਮਿਲ ਕੇ ਕੀਤੀ ਸੀ। ਵਿਸ਼ਵ ਸਿਹਤ ਸੰਗਠਨ ਦੇ ਅਨੁਮਾਨ ਮੁਤਾਬਿਕ ਹਰ ਸਾਲ ਲਗਭਗ ਸੱਤ ਲੱਖ ਵੀਹ ਹਜ਼ਾਰ ਤੋਂ ਵੱਧ ਲੋਕ ਖੁਦਕੁਸ਼ੀਆਂ ਕਰਦੇ ਨੇ, ਪਰ ਸੰਗਠਨ ਦਾ ਇਹ ਵੀ ਮੰਨਣਾ ਹੈ ਕਿ ਖੁਦਕੁਸ਼ੀਆਂ ਨੂੰ ਰੋਕਿਆ ਜਾ ਸਕਦਾ ਹੈ ਅਤੇ ਇਸ ਦੇ ਲਈ ਸਮਾਜ, ਪਰਿਵਾਰ ਅਤੇ ਸਰਕਾਰ ਦਾ ਯੋਗਦਾਨ ਜ਼ਰੂਰੀ ਹੈ। ਦੇਸ਼ ਦੇ ਕੁਝ ਚੁਣਿੰਦਾ ਸੂਬਿਆਂ ਵਿੱਚ ਪੰਜਾਬ ਦਾ ਨਾਮ ਵੀ ਸ਼ਾਮਿਲ ਹੈ, ਜਿੱਥੇ ਖੁਦਕੁਸ਼ੀਆਂ ਦਾ ਦੌਰ ਚੱਲਿਆ ਏ। ਪੰਜਾਬ ਵਿੱਚ ਕੇਵਲ ਕਿਸਾਨ ਹੀ ਨਹੀਂ, ਸਗੋਂ ਵਪਾਰੀ, ਮਜ਼ਦੂਰ, ਔਰਤਾਂ ਅਤੇ ਬੱਚਿਆਂ ਨੇ ਵੀ ਮੌਤ ਨੂੰ ਗਲ ਨਾਲ ਲਾਇਆ ਏ। ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਵੀਹ ਵਿੱਚ ਦੇਸ਼ ਵਿੱਚ ਆਤਮ ਹੱਤਿਆ ਦੀ ਗਿਣਤੀ ਵਿੱਚ ਜ਼ਿਕਰਯੋਗ ਵਾਧਾ ਹੋਇਆ, ਜਦਕਿ ਦੋ ਹਜ਼ਾਰ ਬਾਈ ਵਿੱਚ ਕੁੱਲ ਇੱਕ ਲੱਖ ਇਕਹੱਤਰ ਹਜ਼ਾਰ ਖੁਦਕੁਸ਼ੀਆਂ ਦਰਜ ਕੀਤੀਆਂ ਗਈਆਂ। ਪੰਜਾਬ ਦੀ ਆਤਮ ਹੱਤਿਆ ਦਰ ਥੋੜ੍ਹੀ ਘੱਟ ਹੈ। ਦੋ ਹਜ਼ਾਰ ਇੱਕੀ ਵਿੱਚ ਇਹ ਦਰ ਅੱਠ ਦਸ਼ਮਲਵ ਇੱਕ ਖੁਦਕੁਸ਼ੀਆਂ ਪ੍ਰਤੀ ਲੱਖ ਰਹੀ, ਜੋ ਦੇਸ਼ ਦੀ ਔਸਤ ਦਰ ਬਾਰਾਂ ਫੀਸਦੀ ਪ੍ਰਤੀ ਲੱਖ ਨਾਲੋਂ ਘੱਟ ਰਹੀ। ਰਸਮੀ ਅੰਕੜਿਆਂ ਅਨੁਸਾਰ ਸਾਲ ਦੋ ਹਜ਼ਾਰ ਇੱਕੀ ਵਿੱਚ ਪੰਜਾਬ ਵਿੱਚ ਛੱਬੀ ਸੌ ਆਤਮ ਹੱਤਿਆ ਦੇ ਮਾਮਲੇ ਦਰਜ ਕੀਤੇ ਗਏ, ਜਦਕਿ ਸਾਲ ਦੋ ਹਜ਼ਾਰ ਵੀਹ ਵਿੱਚ ਇਹ ਗਿਣਤੀ ਛੱਬੀ ਸੌ ਸੋਲਾਂ ਸੀ, ਜਿਹੜੀ ਦੋ ਹਜ਼ਾਰ ਇੱਕੀ ਨਾਲੋਂ ਥੋੜ੍ਹੀ ਘੱਟ ਸੀ। ਤਬੀਅਤ ਜਾਂ ਬਿਮਾਰੀ ਆਧਾਰਿਤ ਆਤਮ ਹੱਤਿਆ ਵਿੱਚ ਪੰਜਾਬ ਵਿਸ਼ੇਸ਼ ਰੂਪ ਵਿੱਚ ਉੱਚਾ ਰਿਹਾ ਹੈ। ਸਾਲ ਦੋ ਹਜ਼ਾਰ ਇੱਕੀ ਵਿੱਚ ਆਤਮ ਹੱਤਿਆ ਦੇ ਮਾਮਲੇ ਵਿੱਚੋਂ ਚੁਤਾਲੀ ਦਸ਼ਮਲਵ ਅੱਠ ਪ੍ਰਤੀਸ਼ਤ ਜਾਂ ਗਿਆਰਾਂ ਸੌ ਚੌਂਹਠ ਮਾਮਲੇ ਬਿਮਾਰੀ ਕਾਰਨ ਸਨ, ਜੋ ਦੇਸ਼ ਦੀ ਔਸਤ ਦਰ ਤੋਂ ਲਗਭਗ ਦੋ ਦਸ਼ਮਲਵ ਪੰਜ ਗੁਣਾ ਰਹੇ। ਕਿਸਾਨ ਆਤਮ ਹੱਤਿਆ ਦੇ ਮਾਮਲੇ ਵਿੱਚ ਵਾਧਾ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਇੱਕੀ ਦੇ ਦੌਰਾਨ ਦਰਜ ਕੀਤਾ ਗਿਆ। ਦੋ ਹਜ਼ਾਰ ਪੰਦਰਾਂ ਤੋਂ ਇਹ ਦਰ ਕਾਫੀ ਹੋ ਗਈ। ਗੈਰ ਰਸਮੀ ਅੰਕੜੇ ਇਸ ਤੋਂ ਕਾਫੀ ਜ਼ਿਆਦਾ ਨੇ, ਜਿਸ ਦੇ ਅਨੁਸਾਰ ਸਾਲ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਸੂਬੇ ਵਿੱਚ ਬਾਰਾਂ ਹਜ਼ਾਰ ਇੱਕ ਸੌ ਸੱਤ ਲੋਕਾਂ ਨੇ ਆਤਮ ਹੱਤਿਆਵਾਂ ਕੀਤੀਆਂ। ਗੈਰ ਸਰਕਾਰੀ ਖਿੱਤੇ ਵਿੱਚ ਖੁਦਕੁਸ਼ੀਆਂ ਕਰਨ ਵਾਲੇ ਲੋਕਾਂ ਦੀ ਰਸਮੀ ਅਤੇ ਗੈਰ ਰਸਮੀ ਗਿਣਤੀ ਵਿੱਚ ਕਾਫੀ ਫਰਕ ਹੈ। ਵੇਰਵਿਆਂ ਅਨੁਸਾਰ ਖੁਦਕੁਸ਼ੀਆਂ ਵਿੱਚ ਸਭ ਤੋਂ ਪ੍ਰਭਾਵਿਤ ਵਰਗ ਕਿਸਾਨ ਅਤੇ ਖੇਤੀ ਨਾਲ ਜੁੜੇ ਮਜ਼ਦੂਰ ਨੇ, ਜਿਸ ਦਾ ਕਾਰਨ ਕਰਜ਼ੇ ਦੀ ਮਾਰ, ਫਸਲ ਦੇ ਨੁਕਸਾਨ, ਬਿਮਾਰੀ ਜਾਂ ਮੌਸਮੀ ਤਬਦੀਲੀਆਂ, ਖੇਤੀ ਵਿੱਚ ਘਾਟਾ ਤੇ ਖਰਚੇ ਵੱਧ ਜਾਣਾ, ਆਮਦਨ ਦਾ ਘੱਟ ਹੋਣਾ, ਪਰ ਬਦਲਦੇ ਯੁੱਗ ਕਾਰਨ ਖਰਚਿਆਂ ਦਾ ਵੱਧ ਜਾਣਾ ਸ਼ਾਮਿਲ ਹੈ। ਅੰਕੜੇ ਦੱਸਦੇ ਨੇ ਕਿ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਪੰਜਾਬ ਵਿੱਚ ਹਰ ਸਾਲ ਦੋ ਸੌ ਪੰਜਾਹ ਤੋਂ ਵੱਧ ਕਿਸਾਨ ਆਤਮ ਹੱਤਿਆ ਕਰ ਰਹੇ ਸੀ, ਜੋ ਪਹਿਲਾਂ ਦੇ ਮੁਕਾਬਲੇ ਤਿੰਨ ਗੁਣਾ ਵੱਧ ਸੀ। ਕਿਸਾਨਾਂ ਅਤੇ ਮਜ਼ਦੂਰਾਂ ਤੋਂ ਇਲਾਵਾ ਨੌਜਵਾਨ ਵਰਗ ਵੀ ਇਸ ਦਾ ਸ਼ਿਕਾਰ ਹੋ ਰਿਹਾ ਹੈ। ਖਾਸ ਕਰਕੇ ਅਠਾਰਾਂ ਤੋਂ ਪੈਂਤੀ ਸਾਲ ਦੇ ਨੌਜਵਾਨਾਂ ਵਿੱਚ ਰੁਝਾਨ ਵੱਧ ਦਰਜ ਕੀਤਾ ਗਿਆ, ਜਿਸ ਦੇ ਕਾਰਨ ਬੇਰੁਜ਼ਗਾਰੀ ਅਤੇ ਰੋਜ਼ਗਾਰ ਦੇ ਮੌਕੇ ਘੱਟ ਹੋਣਾ, ਵਿਦੇਸ਼ ਜਾਣ ਲਈ ਲੱਗੀਆਂ ਉਮੀਦਾਂ ਪੂਰੀਆਂ ਨਾ ਹੋਣਾ, ਪਰਿਵਾਰਕ ਦਬਾਅ, ਰਿਸ਼ਤਿਆਂ ਦੇ ਟੁੱਟਣ, ਪ੍ਰੇਮ ਸੰਬੰਧ ਸਮੱਸਿਆਵਾਂ ਵੀ ਸ਼ਾਮਿਲ ਨੇ। ਇਸ ਤੋਂ ਇਲਾਵਾ ਪੰਜਾਬ ਵਿੱਚ ਨਸ਼ਿਆਂ ਦੀ ਸਮੱਸਿਆ ਕਾਫੀ ਵੱਡੀ ਹੈ। ਬਹੁਤ ਸਾਰੇ ਨੌਜਵਾਨ ਨਸ਼ੇ ਦੀ ਲਤ ਤੋਂ ਛੁਟਕਾਰਾ ਨਾ ਮਿਲਣ ਕਾਰਨ ਮਾਨਸਿਕ ਦਬਾਅ ਵਿੱਚ ਆ ਕੇ ਆਤਮ ਹੱਤਿਆ ਕਰਦੇ ਨੇ। ਇਸ ਤੋਂ ਇਲਾਵਾ ਕੌਮੀ ਅਪਰਾਧ ਰਿਕਾਰਡ ਬਿਊਰੋ ਦੇ ਅਨੁਸਾਰ ਪੰਜਾਬ ਵਿੱਚ ਆਤਮ ਹੱਤਿਆ ਦੇ ਲਗਭਗ ਪੰਤਾਲੀ ਪ੍ਰਤੀਸ਼ਤ ਮਾਮਲੇ ਰੋਗਾਂ ਨਾਲ ਸੰਬੰਧਿਤ ਨੇ। ਲੰਮੀ ਬਿਮਾਰੀ ਜਿਵੇਂ ਕੈਂਸਰ, ਲੀਵਰ, ਸ਼ੂਗਰ, ਮਾਨਸਿਕ ਬਿਮਾਰੀਆਂ ਕਾਰਨ ਆਰਥਿਕ ਤੇ ਮਨੋਵਿਗਿਆਨਿਕ ਤਣਾਅ ਖੁਦਕੁਸ਼ੀਆਂ ਦਾ ਕਾਰਨ ਬਣਦੇ ਨੇ। ਵੱਡੀ ਉਮਰ ਵਿੱਚ ਇਕੱਲਾਪਣ ਤੇ ਬੱਚਿਆਂ ਵੱਲੋਂ ਨਾ ਸੰਭਾਲਣਾ ਵੀ ਖੁਦਕੁਸ਼ੀਆਂ ਦਾ ਇੱਕ ਵੱਡਾ ਕਾਰਨ ਹੈ। ਇਸ ਦੇ ਨਾਲ ਹੀ ਔਰਤਾਂ ਵਿੱਚ ਵੀ ਖੁਦਕੁਸ਼ੀਆਂ ਦਾ ਰੁਝਾਨ ਰਿਹਾ ਹੈ। ਪਰਿਵਾਰਕ ਜ਼ੁਲਮ, ਘਰੇਲੂ ਹਿੰਸਾ, ਦਾਜ ਸੰਬੰਧੀ ਦਬਾਅ ਜਾਂ ਰਿਸ਼ਤਿਆਂ ਵਿੱਚ ਅਣਬਣ ਕਾਰਨ ਔਰਤਾਂ ਵੱਲੋਂ ਅਜਿਹੇ ਕਦਮ ਚੁੱਕਣ ਦੇ ਮਾਮਲੇ ਵੀ ਘੱਟ ਨਹੀਂ ਨੇ। ਵਿਦਿਆਰਥੀ ਵਰਗ ਵਿੱਚ ਖਾਸ ਕਰਕੇ ਪ੍ਰੀਖਿਆਵਾਂ, ਕਰੀਅਰ ਚੋਣ ਅਤੇ ਪੜ੍ਹਾਈ ਦੇ ਪ੍ਰੈਸ਼ਰ ਕਾਰਨ ਕੁਝ ਵਿਦੇਸ਼ ਜਾਣ ਦੀ ਦੌੜ ਵਿੱਚ ਪੈਸਾ, ਕਰਜ਼ ਅਤੇ ਮਨੋਵਿਗਿਆਨਿਕ ਦਬਾਅ ਕਾਰਨ ਵੀ ਖੁਦਕੁਸ਼ੀਆਂ ਕਰਦੇ ਰਹੇ ਨੇ। ਦੋ ਹਜ਼ਾਰ ਬਾਈ ਵਿੱਚ ਦੇਸ਼ ਦੀ ਪਹਿਲੀ ਕੌਮੀ ਆਤਮ ਹੱਤਿਆ ਰੋਕੂ ਰਣਨੀਤੀ ਜਾਰੀ ਹੋਈ, ਜਿਸ ਦੇ ਟੀਚੇ ਅਨੁਸਾਰ ਦੋ ਹਜ਼ਾਰ ਤੀਹ ਤੱਕ ਆਤਮ ਹੱਤਿਆਵਾਂ ਵਿੱਚ ਦਸ ਪ੍ਰਤੀਸ਼ਤ ਦੀ ਕਮੀ ਲਿਆਉਣੀ ਹੈ। ਇਸ ਰਣਨੀਤੀ ਵਿੱਚ ਬਿਮਾਰੀਆਂ ਲਈ ਵਰਤੀਆਂ ਜਾ ਸਕਣ ਵਾਲੀਆਂ ਵਸਤਾਂ ਨੂੰ ਬੰਦ ਕਰਨਾ, ਗੇਟ ਕੀਪਰ ਟ੍ਰੇਨਿੰਗ, ਸਕੂਲ ਆਧਾਰਿਤ ਜਾਗਰੂਕਤਾ, ਮੀਡੀਆ ਵਿੱਚ ਜ਼ਿੰਮੇਵਾਰ ਰਿਪੋਰਟਿੰਗ ਅਤੇ ਅੰਕੜਿਆਂ ਦੀ ਗੁਣਵੱਤਾ ਸੁਧਾਰਨਾ ਸ਼ਾਮਿਲ ਹੈ। ਇਸ ਤੋਂ ਇਲਾਵਾ ਪੰਜਾਬ ਵਿੱਚ ਵੀ ਇਸ ਸਮੱਸਿਆ ਦੇ ਹੱਲ ਲਈ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਨੇ। ਘੱਟ ਆਮਦਨ ਵਾਲੇ ਪਰਿਵਾਰਾਂ ਲਈ ਸਹਿਯੋਗ ਨਾਮ ਦੀ ਯੋਜਨਾ ਸ਼ੁਰੂ ਕੀਤੀ ਗਈ ਸੀ। ਸਕੂਲਾਂ ਅਤੇ ਕਾਲਜਾਂ ਵਿੱਚ ਮਨੋਦਰਪਣ, ਸਿਹਤ ਕੈਂਪ, ਯੁੱਧ ਨਸ਼ਿਆਂ ਵਿਰੁੱਧ, ਜ਼ਿਲ੍ਹਾ ਮਾਨਸਿਕ ਸਿਹਤ ਪ੍ਰੋਗਰਾਮ, ਨਸ਼ੇ ਕੇਂਦਰ ਦੀ ਸਥਾਪਨਾ, ਜਾਗਰੂਕਤਾ ਮੁਹਿੰਮ, ਕਿਸਾਨਾਂ ਲਈ ਵੱਖ-ਵੱਖ ਰੂਪਾਂ ਵਿੱਚ ਸਹਾਇਤਾ ਦਿੱਤੇ ਜਾਣੇ ਵੀ ਇਸ ਮੁਹਿੰਮ ਦਾ ਹਿੱਸਾ ਹੈ। ਕਈ ਜੇਲ੍ਹਾਂ ਵਿੱਚ ਮਾਨਸਿਕ ਸਿਹਤ ਸਕਰੀਨਿੰਗ, ਕਾਉਂਸਲਿੰਗ ਅਤੇ ਰੈਫਰਲ ਸੇਵਾ ਦੀ ਸਥਾਪਨਾ, ਨਸ਼ੇ ਛੱਡ ਚੁੱਕੇ ਲੋਕਾਂ ਦੇ ਮੁੜ ਵਸੇਬੇ ਰੂਪ ਵਜੋਂ ਉਹਨਾਂ ਨੂੰ ਨੌਕਰੀਆਂ, ਹੁਨਰ ਵਿਕਾਸ ਪ੍ਰੋਗਰਾਮ, ਉੱਚ ਕੇਂਦਰਾਂ ਤੇ ਇਲਾਜ ਵਰਗੇ ਪ੍ਰੋਗਰਾਮ ਦਿੱਤੇ ਗਏ ਨੇ। ਪੰਜਾਬ ਹੁਣ ਜਦ ਹੜ੍ਹਾਂ ਦੀ ਮਾਰ ਨਾਲ ਜੂਝ ਰਿਹਾ ਹੈ, ਤਦ ਕੇਂਦਰ ਸਰਕਾਰ ਦਾ ਵਿਸ਼ਵ ਆਤਮ ਰੋਕਥਾਮ ਦਿਵਸ ਆਸ ਦੀ ਕਿਰਨ ਵਾਂਗ ਨਜ਼ਰ ਆ ਰਿਹਾ ਹੈ। ਜੀਵਨ ਪਰਮਾਤਮਾ ਦੀ ਦਿੱਤੀ ਦਾਤ ਹੈ। ਦੁੱਖ ਅਤੇ ਸੰਘਰਸ਼ ਸਮੇਂ-ਸਮੇਂ ਤੇ ਮਹਿਮਾਨ ਨੇ। ਹਰੇਕ ਮੁਸ਼ਕਲ ਦਾ ਹੱਲ ਏ, ਪਰ ਜੀਵਨ ਦਾ ਕੋਈ ਬਦਲ ਨਹੀਂ। ਹੌਸਲੇ, ਸਹਿਯੋਗ ਅਤੇ ਪਿਆਰ ਨਾਲ ਹਰ ਹਨੇਰੇ ਵਿੱਚੋਂ ਰੋਸ਼ਨੀ ਲੱਭੀ ਜਾ ਸਕਦੀ ਹੈ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।